ਚੋਟੀ ਸੋਹਣੀ ਆ ਸਾਫ ਸੁਥਰੀ ਆਗੀ ਸਿੰਘ-ਸਿੰਘ ਸੋਹਣੇ ਆ ਬਾਡੀ ਬਾਂਤਰ ਦੀ ਚੰਗੀ ਆ ਕੱਦ-ਕੜ ਵੀ ਚੰਗਾ ਠੀਕ ਆ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜਿਲ੍ਹਾ ਇਹਨੂੰ ਬਟਿੰਡਾ ਪੈ ਜਾਂਦਾ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਵਿਕਾਊ ਆਗੀ ਪਹਿਲਾ ਸੂਆ ਸੋਣਾ ਇਹਨੇ ਤੇ ਬਾਕੀ ਸਿੰਘਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਸਿੰਘ ਕੁੰਡੇ ਹੈਗੇ ਬਾਡੀ ਬਾਂਤਰ ਦੀ ਵੀ ਚੰਗੀ ਆ ਚੰਗੀ ਸੰਭਿੜੀ ਆ ਥਣਲੇਵੇ ਦੀ ਸਾਫ ਆਗੀ ਤੇ ਥੋੜਾ ਜਿਹਾ ਉਪਰਾਂ ਕਰਕੇ ਡਰਦੀ ਆ ਵੈਸੇ ਸੀਲ ਹੈਗੀ। ਕੋਸਟ ਦਿਨਾਂ ਦੀ ਕੱਚੀ ਆ ਹਜੇ। ਬਾਕੀ ਥਾਣ ਬਹੁਤ ਚੰਗੇ ਆਗੇ। ਇੱਕੋ ਜਿਹਾ ਥਾਣਾ ਸਪੇਸ ਵੀ ਬਹੁਤ ਆ ਤੇ ਅਡਰ ਬਣਾਉਣਾ ਨੇ ਸਟਾਰਟ ਕਰਤਾ। ਸਾਰੇ ਪੱਖਾਂ ਤੋਂ ਚੰਗੀ ਆ ਸਾਫ ਸੁਥਰੀ ਆ ਤੇ ਬਾਕੀ ਜੋ ਬਣਦੀ ਡਿਟੇਲ ਆ ਉਹ ਸਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਤੇ ਬਾਅਦ ਦੇ ਵਿੱਚ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਤੇ ਜੀ ਨੂੰ ਵੀ ਪਸੰਦ ਆਉਂਦੀ ਆ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਤੁਸੀਂ ਆਪਦੀ ਫੋਟੋ ਸੈਲੀ ਕਰਕੇ ਖਰੀਦ ਸਕਦੇ ਹੋ ਤੇ ਆਜੋ ਥੋੜਾ ਜਿਆਦਾ ਸੰਭਾਲੀ ਲੈਂਦੇ ਆਪਾਂ ਬਾਈ ਨਾਲ ਗੱਲਬਾਤ ਕਰਾਉਨੇ ਆ ਤੇ ਡਿਟੇਲ ਲੈ ਕੇ ਦਿੰਦੇ ਹਾਂ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਮ ਦੱਸ ਦਿਓ ਮੈਂ ਜਸਪ੍ਰੀਤ ਸਿੰਘ ਆ ਪਿੰਡ ਆਪੁੰਦਾ ਠੀਕ ਹੈ ਜਸਪ੍ਰੀਤ ਬੋਲ ਜਿਹੜਾ ਬੁੰਦਾ ਠੀਕ ਆ ਬਾਈ ਤੇ ਜਿਹੜੀ ਬਾਈ ਆਪਾਂ ਝੋਟੀ ਵੇਚਣ ਲੱਗੇ ਆਂਗੇ ਆਪਣੇ ਘਰ ਦੀ ਹੀ ਆ ਨਾ ਇਹ ਘਰ ਦੀ ਆ ਜੀ ਬਾਈ ਠੀਕ ਆ ਘਰੇਲੂ ਹੀ ਆ ਕੋਈ ਵਿਵਾਰ ਦਾ ਕੰਮ ਤਾਂ ਨਹੀਂ ਆ ਨਾ ਨਹੀਂ ਨਹੀਂ ਘਰ ਦੀ ਆ ਜੀ ਠੀਕ ਆ ਤੇ ਇਹਨੇ ਪਹਿਲਾ ਸੂਆ ਹੀ ਸੁਣਾ ਪਹਿਲਾ ਸੂਆ ਠੀਕ ਆ ਤੇ ਕਿੰਨੇ ਕ ਦਿਨ ਕੱਢਦੀ ਹੈ ਹਜੇ ਬਾਈ 10 ਤਰੀਕ ਨੂੰ ਤੱਕ ਪੂਰੇ ਹੋਣੇ ਆ ਤੇ 10 ਨੂੰ ਦਿਨ ਪੂਰੇ ਹੋਣੇ ਆ ਆਪਾਂ ਅੱਜ 4 ਤਰੀਕ ਆ ਹਨ ਉੱਤੇ ਵੀ ਲਾਉਂਗੀ ਦਾ ਨਾ ਜੀ ਬਾਕੀ ਉੱਤੇ ਲਊ ਹਨ ਜਾਣੀ 10 ਕ ਦਿਨ ਤਾਂ ਲੈ ਜੂਗਾ ਹਨ ਨਹੀਂ ਠੀਕ ਆ ਬਾਕੀ ਪਤਾ ਨਹੀਂ ਹੁੰਦਾ ਪਸ਼ੂ ਦਾ ਹਨ ਵੀ ਇੰਨੇ ਕ ਦਿਨ ਦਾ ਕੱਢ ਸਕਦੀ ਆ ਹਨ ਹਾਂ ਫਿਰ ਠੀਕ ਹੈ ਤੇ ਇਹਦਾ ਮਾਂ ਦਾ ਪਤਾ ਵੀ ਮਾਂ ਦਾ ਕਿੰਨਾ ਰਕਾਰ ਸੀਗਾ ਮਾਂ ਦਾ ਬਾਈ 1500-2000 ਦਾ ਰਕਾਰ ਮਾਂ ਦਾ 15-16 ਦਾ ਸੀਗਾ ਠੀਕ ਹੈ ਤੇ ਇਹ ਆਪਣੇ ਘਰ ਦੂਈ ਆਉ ਠੀਕ ਹੈ ਤੇ ਆਪ ਦਾ ਪਤਾ ਤਾਂ ਨਹੀਂ ਕਿ ਟਿਕ ਟੂਕੇ ਦਾ ਕੁਝ ਪਤਾ ਉਹਨੂੰ ਅੰਮ੍ਰਿਤ ਰਾਜ ਨਹੀਂ ਕਿਹੜਾ ਭਰਾ ਹੈ ਭਰਾਏ ਦਾ ਬਈ ਨਹੀਂ ਸੀਗਾ ਉਹ ਚੰਗਾ ਲੱਗਿਆ ਵਾ ਯਾਨੀ ਕੇ ਚੰਗਾ ਲੱਗਿਆ ਠੀਕ ਹੈ ਵੀ ਉਹ ਸਟਰਾਂ ਨਹੀਂ ਸਾਂਭਿਆ ਹੈ ਨਾ ਠੀਕ ਹੈ ਇਹਦੇ ਤੋਂ ਵੀ ਫਿਰ ਆਪਾਂ ਫਿਰ ਦੁੱਧ ਦੀ ਚੰਗੀ ਮੀਤ ਕਰ ਸਕਦੇ ਹਾਂ ਪਹਿਲੇ ਸੂਏ ਹਨਾ ਬਹੁਤ ਵਧੀਆ ਦੇਊਗੀ ਵਧੀਆ ਥੰਡੇ ਬਣੀ ਗਈ ਹੈ ਚੰਗੀ ਵਧੀਆ ਸੰਭੀ ਵੀ ਆ ਨਾ ਹਾਂਜੀ ਹਮਮ ਇਹ ਬਹੁਤ ਪੂਰਾ ਵਧੀਆ ਬਦੂਰੀ ਸਹੀ ਗੱਲ ਹੈ ਦੰਦਾਂ ਚ ਤਾਂ ਨਹੀਂ ਵੇਖੀ ਦੰਦ ਨਹੀਂ ਦੇਖੇ ਹਨ ਤੇ ਪੱਟ ਕੇ ਦੇਖੇ ਨਹੀਂ ਠੀਕ ਆ ਤੇ ਦੰਦ ਦੋਸਤੋਂ ਦੇਖੇ ਨਹੀਂ ਉਹ ਤੁਸੀਂ ਆ ਕੇ ਦੇਖ ਸਕਦੇ ਹੋ ਮੈਂ ਤਾਂ ਵੀ ਚਾਰ ਕਦੰਦ ਹੋ ਸਕਦੀ ਹੈਗੀ ਤੇ ਬਾਕੀ ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਆ ਕੇ ਦੇਖ ਸਕਦੇ ਹੋ ਤੇ ਫੁੱਲ ਜ਼ਲੀ ਆਪਦੀ ਕਰ ਸਕਦੇ ਹੋ ਤੇ ਰੇਟ ਆਪਾਂ ਕਿੰਨਾ ਰੱਖਦੇ ਆ ਰੇਟ ਬਈ ਫੋਨ ਤੇ ਕਰ ਲਾਂ ਸਰ ਰੇਟ ਫੋਨ ਤੇ ਹੋ ਜਾਊਗਾ ਫੋਨ ਤੇ ਠੀਕ ਆ ਕੱਚੀ ਦਾ ਕਰਕੇ ਹੈ ਨਾ ਹਾਂ ਪੂਰੀ ਕੱਚੀ ਆ ਨਾ ਇਹ ਉਹ ਮੌਕੇ ਤੇ ਪਤਾ ਲੱਗ ਜੂਗੀ ਕਿਵੇਂ ਬਣਦੀ ਆ ਨਾ ਹਾਂ ਹਜੇ ਫੰਦਾ ਪਿਆਰ ਹੋਣਾ ਜਾਂ ਕਈ ਪਿਆ ਠੀਕ ਆ ਉਹ ਵੇਹਸਾ ਹੁਣ ਅਵਰ ਫੋਨ ਤੇ ਰੇਟ ਹੋ ਜੂਗਾ ਨਾ ਵੇਹਸਾ ਹੁਣ ਫੋਨ ਤੇ ਠੀਕ ਆ ਅ ਰੇਟ ਦੋਸਤੋ ਫੋਨ ਤੇ ਹੋਊਗਾ ਕਿਉਂਕਿ ਹਜੇ ਕੱਚੀ ਆ ਤੇ ਬਾਕੀ ਕਈ ਜਿਹੇ ਪੜਦਾ ਵੀ ਹੁੰਦਾਗਾ ਤੇ ਮੌਕੇ ਦਾ ਥੇੜੀ ਪਤਾ ਨਹੀਂ ਹੁੰਦਾ ਵੀ ਕਿਸ ਤਰ੍ਹਾਂ ਦਾ ਤਿਆਰ ਹੋਣਾ ਪਸ਼ੂ ਨੇ ਉਹ ਤੁਸੀਂ ਫੋਨ ਤੇ ਪੁੱਛ ਸਕਦੇ ਹੋ ਤੇ ਬਾਕੀ ਤੁਸੀਂ ਆ ਕੇ ਤਸੱਲੀ ਕਰਿਓ ਆ ਕੇ ਪਸ਼ੂ ਦੀ ਜੱਜਮੈਂਟ ਹੁੰਦੀ ਆ ਸਹੀ ਕਿਹੜੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈ ਤੇ ਖੋਲਿਓ ਭਾਈ ਇਹਨੂੰ ਕੋਲ ਕੋਈ ਆਪਾਂ ਢੇੜਾ ਦਵਾ ਦਿੰਨੇ ਆ ਤੇ ਤੁਰਦੀ ਦੋ ਤੁਸੀਂ ਇਹਦੀ ਜੱਜਮੈਂਟ ਕਰ ਲਓ ਥੋੜਾ ਜਿਹਾ ਡਰਦੀ ਆ ਉਪਰਾ ਕਰਕੇ ਤੇ ਕਿਉਂਕਿ ਪਸ਼ੂ ਇੱਧਰ ਪਾਸੇ ਰੱਖੇ ਹੋਏ ਆਗੇ ਭਾਈ ਦੇ ਇੱਧਰ ਕੋਈ ਆਉਂਦਾ ਜਾਂਦਾ ਘਟਾਗਾ ਤਾਂ ਕਰਕੇ ਥੋੜਾ ਜਿਹਾ ਆਪਾਂ ਦੂਰ ਹੀ ਰਹਿਨੇ ਆਗੇ ਦੂਰੋਂ ਹੀ ਆਪਾਂ ਵੀਡੀਓ ਮਲਾ ਲੈਨੇ ਆਂ ਝੋਟੀ ਸੋਹਣੀ ਆ ਸਾਫ ਸੁਧਰੀ ਆਗੀ ਸਿੰਘ-ਸਿੰਘ ਸੋਹਣੇ ਆ ਬਾਡੀ ਬਾਂਤਰ ਦੀ ਚੰਗੀ ਆ ਕੱਦ-ਕੜ ਵੀ ਚੰਗਾ ਠੀਕ ਆਗਾ ਨਾ ਜ਼ਿਆਦਾ ਛੋਟਾ ਤੇ ਨਾ ਹੀ ਜ਼ਿਆਦਾ ਵੱਡਾ ਆਗਾ ਬਾਕੀ ਥਾਣਲੇਵੇ ਦੀ ਬਹੁਤ ਸਾਫ ਆਗੀ ਪਹਿਲਾਂ ਦੇ ਹਿਸਾਬ ਤੇ ਬਹੁਤ ਚੰਗੀ ਆਗੀ ਤੇ ਬਾਕੀ ਠੰਡੀ ਆਗੀ ਥੋੜਾ ਜਿਹਾ ਉਪਰੇ ਦਾ ਕਰਕੇ ਮੈਨੂੰ ਡਰਦੀ ਆਗੀ ਲੈ ਆ ਬਾਕੀ ਸਭੀ ਵੀ ਚੰਗੀ ਆ ਲੱਸੀ ਨਹੀਂ ਹੈਗੀ ਕਿਸੇ ਪੱਖ ਤੋਂ ਵੀ ਚੰਗੀ ਰਾਜੀ ਆ ਵਧੀਆ ਮੈਥੋਂ ਹੀ ਥੋੜਾ ਜਿਹਾ ਡਰਦੀ ਆਗੀ ਬਾਕੀ ਕੋਈ ਨਾ ਟ੍ਰੇਲ ਆਪਾਂ ਤੁਹਾਨੂੰ ਸਾਰੀ ਲੈਤੀ ਆਗੀ ਪਸ਼ੂ ਅੰਦਰ ਸੀਗੇ ਥੋੜਾ ਜਿਹਾ ਇੱਕ ਤਾਂ ਡਰਦੀ ਸੀ ਤੇ ਇੱਕ ਥੋੜਾ ਜਿਹਾ ਪਸ਼ੂਆਂ ਦਾ ਕਰਕੇ ਵੀ ਹੋ ਜਾਂਦਾਗਾ ਬਾਹਰ ਕੱਲੀ ਸੀਗੀ ਤਾਂ ਕਰਕੇ ਤੇ ਤਸੱਲੀ ਆਪਦੀ ਤੁਸੀਂ ਫੁੱਲ ਕਰਕੇ ਖਰੀਦ ਸਕਦੇ ਹੋ ਝੋਟੀ ਸਾਫ ਸੁਸਰੀ ਆਗੀ ਥਾਂ ਤੋਂ ਬਹੁਤ ਚੰਗੇ ਆ ਬਾਕੀ ਤੁਸੀਂ ਆ ਕੇ ਪਾਸ ਕਰ ਲੈਣੀ ਆਗੀ ਤੇ ਆਪਦੀ ਫੁੱਲ ਤਸੱਲੀ ਤੇ ਖਰੀਦ ਸਕਦੇ ਹੋ ਤੇ ਲੇਵਾ ਤੁਹਾਨੂੰ ਆਪਕੇ ਰਾਂ ਫੇਰ ਦਿਖਾ ਦਿੰਨੇ ਆ ਬੈਕ ਸਾਈਡ ਤੋਂ ਬਹੁਤ ਚੰਗਾਗਾ ਬੰਦ ਲੇਵੇ ਦੇ ਵਿੱਚ ਰਹੂਗੀ ਤੇ ਸਾਫ ਸੁਥਰਾ ਲੇਵਾ ਹੈ ਇਦਾਂ ਨੂੰ ਕਰੀ ਹੂੰ ਬਾਕੀ ਠੰਡੀ ਸੀ ਲੱਗਦੀ ਠੰਡੀ ਸੀ ਮਰਜੀ ਥਾਣੇ ਬਹੁਤ ਚੰਗੇ ਆ ਸਪੇਸ ਵੀ ਬਹੁਤ ਆ ਥਾਣਾਂ ਦੇ ਵਿੱਚ ਮਰਜੀ ਆ ਫੇਰੀਆਂ ਤੇ ਬਾਕੀ ਤਸੱਲੀ ਤੁਸੀਂ ਕਰਨੀ ਆਂਗੀ ਆਪ ਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ